ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਣਾ ਯਾਰ ਨਾ ਬਹੁਤ ਨੁਕਸਾਨ ਹੋ ਗਿਆ, ਦੇਖ ਲਓ। ਬਹੁਤ ਸੋਹਣਾ ਪਪੂਲਰ ਚੱਲਿਆ ਹੋਇਆ ਸੀ, ਆਹ ਹਨੇਰੀ ਕਰਕੇ, ਹਵਾ ਕਰਕੇ ਡਿੱਗ ਪਿਆ, ਦੇਖ ਸਕਦੇ ਤੁਸੀਂ। ਤੇ ਮੈਂ ਤੁਹਾਡੇ ਤੋਂ ਇੱਕ ਸਲਾਹ ਲੈਣੀ ਹੈ ਸਾਰੇ ਭਰਾਵਾਂ ਤੋਂ। ਇਹ ਤਾਂ ਖਰਾਬ ਹੋ ਗਿਆ, ਇਹ ਤਾਂ ਹੁਣ ਸੂਤ ਨਹੀਂ ਹੋਣਾ ਕਿਸੇ ਹਿਸਾਬ ਨਾਲ ਵੀ। ਮੈਨੂੰ ਲੱਗਦਾ ਵੀ ਮੁੱਢੋਂ ਪੱਟਿਆ ਗਿਆ ਹਨੇਰੀ ਨਾਲ। ਹਨੇਰੀ ਬਹੁਤ ਚੱਲਦੀ ਪਈ ਹੈ। ਤੇ ਮੈਂ ਹਿਸਾਬ ਕਿਤਾਬ ਲਾਇਆ, ਮੈਂ ਕਿਹਾ ਯਾਰ ਜੇ ਇਹਦੀਆਂ ਆਪਾਂ ਟਾਹਣੀਆਂ ਮੰਨ ਲਓ ਹੁਣ ਟਾਹਣੀਆਂ ਇਹਦੀਆਂ ਕੱਟ ਕੇ, ਜਿਹੜੀਆਂ ਟਾਹਣੀਆਂ ਨੇ, ਜਿਵੇਂ ਆਹ ਟਾਹਣੀਆਂ ਨੇ, ਇਹਨਾਂ ਨੂੰ ਆਪਾਂ ਕੱਟ ਕੇ ਲਾ ਦਈਏ, ਚੱਲ ਪੈਣਗੀਆਂ ਕਿ ਨਹੀਂ? ਇਹਦੇ ਤੋਂ ਅਗਾਂਹ ਹੋਰ ਜੇ ਆਹ ਟਾਹਣੀਆਂ ਆਪਾਂ ਕੱਟ ਕੇ ਥੋੜ੍ਹੀਆਂ ਥੋੜ੍ਹੀਆਂ ਜਿਵੇਂ ਆਪਾਂ ਲਾ ਦਿੰਦੇ ਹਾਂ, ਪਪੂਲਰ ਦੀਆਂ ਟਾਹਣੀਆਂ ਲੱਗ ਜਾਂਦੀਆਂ ਨੇ, ਛੋਟੇ ਛੋਟੇ ਪੀਸ ਲਾ ਦਈਏ ਤੇ ਇਹ ਪਪੂਲਰ ਅੱਗੇ ਫੁੱਟ ਪਊਗਾ ਕਿ ਨਹੀਂ ਫੁੱਟ ਪਊਗਾ, ਜ਼ਰੂਰ ਦੱਸਿਓ ਜੇ ਪਤਾ ਹੋਇਆ ਤਾਂ। ਕਿਉਂਕਿ ਹੁਣ ਰੁੱਤ ਤਾਂ ਆ ਗਈ ਹੈ, ਮੰਨ ਲਓ ਦਰਖਤ ਫੁੱਟਦੇ ਪਏ ਨੇ, ਪਰ ਸਮਾਂ ਵੀ ਬਹੁਤ ਜ਼ਿਆਦਾ, ਗਰਮੀ ਵੀ ਬਹੁਤ ਜ਼ਿਆਦਾ ਪੈ ਰਹੀ ਹੈ। ਸ਼ਾਇਦ ਮੰਨ ਲਓ ਗਰਮੀ ਕਰਕੇ ਭਲਾ ਨਾ ਫੁੱਟੇ, ਵੈਸੇ ਤਾਂ ਰੁੱਤ ਤਾਂ ਹੈਗੀ ਹੈ ਯਾਰ, ਕਿਉਂਕਿ ਪਪੂਲਰ ਬਹੁਤ ਸੋਹਣਾ ਸੀ ਯਾਰ, ਵਰਾਇਟੀ ਦਾ ਪਪੂਲਰ ਸੀ, ਚਿੱਟਾ ਪਪੂਲਰ, ਬਹੁਤ ਸੋਹਣੀ ਵਰਾਇਟੀ ਸੀਗੀ। ਤੇ ਇਹ ਯਾਰ ਹੋ ਗਿਆ ਖਰਾਬ, ਡਿੱਗ ਪਿਆ ਹਨੇਰੀ ਕਰਕੇ। ਤੇ ਹੁਣ ਮੈਂ ਕਿਹਾ ਸੱਜਣ ਪੁੱਛਦਾ ਸੱਜਣਾ ਮਿੱਤਰਾਂ ਨੂੰ, ਜੇ ਆਪਾਂ ਇਹਦੇ ਪਪੂਲਰ ਦੀਆਂ ਟਾਹਣੀਆਂ ਕੱਟ ਕੇ ਲਾ ਦਈਏ ਤਾਂ ਕੀ ਬਣੇਗਾ ਹਿਸਾਬ ਕਿਤਾਬ, ਆਜੂ ਸੂਤ ਕੰਮ ਕਿ ਨਹੀਂ? ਕੀ ਪਤਾ ਚੱਲ ਹੀ ਪੈਣ ਯਾਰ। ਦੱਸਿਓ ਜੇ ਮਾੜਾ ਜਿਹਾ। ਉੱਤੇ ਪਾਣੀ ਪੂਣੀ ਪਾ ਦਿੰਦੇ ਹਾਂ, ਛੋਟੀਆਂ ਛੋਟੀਆਂ ਟਾਹਣੀਆਂ ਕੱਟ ਕੇ, ਕਲਮਾਂ ਜਿਹੀਆਂ ਕੱਟ ਕੇ ਲਾ ਦਿੰਦੇ ਹਾਂ ਤੇ ਕੀ ਪਤਾ ਕੰਮ ਚੱਲ ਹੀ ਪਵੇ ਯਾਰ। ਕਿਉਂਕਿ ਉਹ ਤਾਂ ਹੁਣ ਯਾਰ ਜਿਹੜਾ ਡਿੱਗ ਪਿਆ ਉਹ ਤਾਂ ਨਹੀਂ ਤਿਆਰ ਹੋਣਾ, ਠੀਕ ਹੈ, ਤੇ ਉਹ ਤਾਂ ਖੜਨਾ ਨਹੀਂ ਗਾ ਤੇ ਉਹ ਤਾਂ ਸੁੱਕ ਜਾਣਾ ਵਾ। ਤੇ ਆਹ ਯਾਰ ਕਰ ਦਿੰਦੇ ਹਾਂ ਤੇ ਦੇਖਦੇ ਹਾਂ ਕੰਮ 'ਚ ਸੂਤ ਆਉਂਦਾ ਕਿ ਨਹੀਂ ਆਉਂਦਾ, ਫੁੱਟਦੀਆਂ ਨੇ ਕਿ ਨਹੀਂ ਫੁੱਟਦੀਆਂ, ਠੀਕ ਹੈ। ਉਂਝ ਮੈਨੂੰ ਇਹ ਸੀਗਾ ਵੀ ਵਰਾਇਟੀ ਵਧੀਆ ਸੀ, ਚੱਲ ਨਾਲ ਲੱਗਵਾਂ ਹੋਰ ਪਪੂਲਰ ਦੀਆਂ ਟਾਹਣੀਆਂ ਜੇ ਕਿਸੇ ਤਰੀਕੇ ਫੁੱਟ ਪੈਣ ਨਾ ਤੇ ਵਧੀਆ, ਚੱਲ ਯਾਰ ਇਹ ਤੋਂ ਗਾਂਹ ਦੀ ਗਾਂਹ ਹੋਰ ਲਾ ਦਿਆਂਗੇ ਕੱਟ ਕੇ। ਤੇ ਚਲੋ ਦੇਖਦੇ ਹਾਂ, ਹੁਣ ਹਨੇਰੀ ਦਾ ਜ਼ੋਰ ਤਾਂ ਹੈ ਨਹੀਂ ਗਾ ਆਪਣਾ, ਠੀਕ ਹੈ, ਹੁਣ ਰੱਬ ਵੱਲੋਂ ਹਨੇਰੀ ਨਾਲ ਡਿੱਗ ਪਿਆ ਤੇ ਹੁਣ ਕੀ ਕੀਤਾ ਜਾਵੇ। ਤੇ ਕੋਈ ਗੱਲ ਨਹੀਂ ਫਿਰ ਸੱਜਣੋ, ਆਹ ਡਿੱਗਿਆ ਪਿਆ ਤੇ ਲਾਉਣੇ ਆ, ਕਰਦੇ ਆ ਚੈੱਕ, ਕੀ ਪਤਾ ਹੋ ਹੀ ਜਾਣ ਯਾਰ। ਤੇ ਸਤਿ ਸ਼੍ਰੀ ਅਕਾਲ ਸੱਜਣਾਂ ਨੂੰ। ਤੇ ਆਪਾਂ ਦਾ ਮੈਨੂੰ ਮਾੜਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਜਾਣਕਾਰੀ ਹੋਈ ਇਹਦੇ ਬਾਰੇ ਕਿਸੇ ਨੂੰ, ਵੀ ਜੇ ਇਹ ਟਾਹਣੀਆਂ ਆਪਾਂ ਹੁਣ ਲਾਈਏ, ਜਿਵੇਂ ਗਰਮੀ ਦਾ ਸਮਾਂ ਚੱਲਦਾ, ਕਿਸ ਤਰੀਕੇ ਨਾਲ ਫੁੱਟਣਗੀਆਂ ਯਾਰ, ਕਿੰਨੀਆਂ ਕੁ ਡੂੰਘੀਆਂ ਲਾਈਏ, ਕਿਸ ਤਰੀਕੇ ਨਾਲ ਲਾਈਏ, ਇਹਦੇ ਜਿਵੇਂ ਪੱਤੇ ਪੁੱਤੇ ਜੇ ਲਾਹ ਦਈਏ ਉੱਪਰੋਂ, ਕਿਵੇਂ ਲਾ ਦਈਏ, ਕਿੰਨੀ ਲੰਮੀ ਮੰਨ ਲਓ ਜਿਹੜੀ ਆਪਾਂ ਨੂੰ ਕਲਮ ਜਿਹੀ ਲਾਉਣੇ ਆ, ਕਿੰਨੀ ਲੰਮੀ ਲਾਉਣੀ ਚਾਹੀਦੀ ਹੈ। ਜੇ ਕਿਸੇ ਨੂੰ ਸੱਜਣ ਨੂੰ ਇਹ ਚੀਜ਼ ਦੀ ਜਾਣਕਾਰੀ ਹੋਈ ਤੇ ਮੈਨੂੰ ਜ਼ਰੂਰ ਕਮੈਂਟ 'ਚ ਦੱਸਿਓ। ਤੇ ਠੀਕ ਹੈ ਭਰਾ ਮੇਰੇ, ਸਤਿ ਸ਼੍ਰੀ ਅਕਾਲ।